ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਆਪਣਾ ਵਿਸ਼ਾ ਹੈ ਕਿ ਜੇਕਰ ਅਸੀਂ ਅੰਮ੍ਰਿਤ ਵੇਲੇ ਦੀ ਤਾਕਤ ਨੂੰ ਪਹਿਚਾਨਣਾ ਹੈ ਨਾ, ਤਾਂ ਸਾਨੂੰ ਕਿਸ ਤਰ੍ਹਾਂ ਭਾਵ ਕਿ ਕਿਸ ਵਿਧੀ ਨਾਲ ਨਾਮ ਜਪ ਕਰਨਾ ਚਾਹੀਦਾ ਹੈ। ਤਾਂ ਪਿਆਰੀ ਸਾਧ ਸੰਗਤ ਜੀ, ਸਾਨੂੰ ਸਾਰੀਆਂ ਸੰਗਤਾਂ ਨੂੰ ਪਤਾ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨ ਦਾ ਉਪਦੇਸ਼ ਦਿੱਤਾ ਹੈ ਜੀ। ਜੇਕਰ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ ਕਰਦੇ ਹਾਂ, ਉਸ ਵਾਹਿਗੁਰੂ ਪਰਮਾਤਮਾ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਕਰਦੇ ਹਾਂ, ਤਾਂ ਕੋਈ ਵੀ ਚੀਜ਼ ਸਾਡੇ ਤੋਂ ਜੋ ਅਸੀਂ ਮੰਗਦੇ ਹਾਂ ਦੂਰ ਨਹੀਂ ਰਹਿੰਦੀ ਜੀ। ਭਾਵ ਕਿ ਸਾਡੀ ਝੋਲੀ ਮਹਾਰਾਜ ਜੀ ਉਸੇ ਵੇਲੇ ਹੀ ਭਰ ਦਿੰਦੇ ਹਨ। ਪਰ ਪਿਆਰੀ ਸਾਧ ਸੰਗਤ ਜੀ, ਜ਼ਿਆਦਾਤਰ ਸੰਗਤਾਂ ਨੂੰ ਇਹ ਨਹੀਂ ਪਤਾ ਕਿ ਅੰਮ੍ਰਿਤ ਵੇਲੇ ਪਾਠ ਤਾਂ ਕਰਨਾ ਹੈ, ਪਰ ਅੰਮ੍ਰਿਤ ਵੇਲਾ ਕਦੋਂ ਸ਼ੁਰੂ ਹੁੰਦਾ ਹੈ ਅਤੇ ਕਿਸ ਵਿਧੀ ਰਾਹੀਂ ਅਸੀਂ ਨਾਮ ਦਾ ਜਾਪ ਕਰਨਾ ਹੈ ਜੀ। ਸੰਗਤ ਜੀ, ਆਮ ਤੌਰ ਤੇ ਸਵੇਰ ਦੋ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਹੈ। ਜੇਕਰ ਅਸੀਂ ਤਿੰਨ ਵਜੇ ਤੋਂ ਬਾਅਦ ਵੀ ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਸਾਨੂੰ ਸਾਰੀਆਂ ਦੁਨਿਆਵੀ ਚੀਜ਼ਾਂ ਮਿਲ ਸਕਦੀਆਂ ਹਨ। ਪਰ ਜੇਕਰ ਅਸੀਂ ਸਹੀ ਢੰਗ ਦੇ ਨਾਲ ਵਾਹਿਗੁਰੂ ਜੀ ਤੋਂ ਮੰਗਦੇ ਹਾਂ, ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਤੋਂ ਮੰਗਣਾ ਵੀ ਇੱਕ ਤਰ੍ਹਾਂ ਦੀ ਬੜੀ ਹੀ ਨਿਰਾਲੀ ਵਿਧੀ ਹੈ ਜੀ। ਸਿੱਧੇ ਤੌਰ ਤੇ ਮੰਗਦੇ ਸਾਨੂੰ ਕਦੇ ਵੀ ਕੁਝ ਹਾਸਲ ਨਹੀਂ ਹੁੰਦਾ। ਇਸੇ ਤਰ੍ਹਾਂ ਸਾਰੀ ਦੁਨੀਆ ਹੀ ਵਾਹਿਗੁਰੂ ਤੋਂ ਮੰਗਦੀ ਰਹਿੰਦੀ ਹੈ ਜੀ। ਪਰ ਧੰਨ ਗੁਰੂ ਨਾਨਕ ਜੀ ਨੇ ਕਿਸ ਤਰ੍ਹਾਂ ਮੰਗਣ ਦੀ ਵਿਧੀ ਦੱਸੀ ਹੈ, ਉਹ ਅੱਗੇ ਆਪਾਂ ਉਚਾਰਨ ਕਰਦੇ ਹਾਂ ਜੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਹਿੰਦੇ ਨੇ ਕਿ ਕਦੇ ਵੀ ਦੁਨਿਆਵੀ ਚੀਜ਼ਾਂ ਦੀ ਮੰਗ ਕਦੇ ਨਾ ਕਰੋ। ਹਮੇਸ਼ਾ ਅਰਦਾਸ ਵਿੱਚ ਇਹੀ ਸ਼ਬਦ ਬੋਲੋ ਕਿ ਹੇ ਪ੍ਰਮਾਤਮਾ ਸੱਚੇ ਪਾਤਸ਼ਾਹ ਜੀ, ਸਾਡੇ ਹਮੇਸ਼ਾ ਅੰਗ ਸੰਗ ਰਹਿਣਾ ਜੀ। ਸੰਗਤ ਜੀ, ਜੇਕਰ ਅਸੀਂ ਸਿੱਧਾ ਹੀ ਦੁਨਿਆਵੀ ਚੀਜ਼ਾਂ ਦੀ ਮੰਗ ਕਰਦੇ ਹਾਂ, ਦੁਨਿਆਵੀ ਚੀਜ਼ਾਂ ਲਈ ਉਸ ਪਰਮਾਤਮਾ ਅੱਗੇ ਝੋਲੀਆਂ ਅੱਡਦੇ ਹਾਂ, ਤਾਂ ਸਾਨੂੰ ਵਾਹਿਗੁਰੂ ਜੀ ਕਦੇ ਵੀ ਉਹ ਚੀਜ਼ਾਂ ਨਹੀਂ ਦਿੰਦੇ। ਕਿਉਂਕਿ ਸੰਗਤ ਜੀ, ਜੇਕਰ ਅਸੀਂ ਵਾਹਿਗੁਰੂ ਜੀ ਨੂੰ ਆਪਣੀ ਝੋਲੀ ਵਿੱਚ ਮੰਗ ਲਿਆ ਤਾਂ ਸਭ ਕੁਝ ਸਾਡੇ ਕੋਲ ਹੀ ਆ ਜਾਵੇਗਾ। ਇਸ ਲਈ ਸੰਗਤ ਜੀ, ਵਾਹਿਗੁਰੂ ਜੀ ਦਿਲਾਂ ਦੀਆਂ ਜਾਣਦੇ ਹਨ। ਉਹਨਾਂ ਨੂੰ ਬਸ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਜੀ ਸਭ ਨੂੰ ਖੁਸ਼ ਰੱਖਣਾ ਜੀ, ਸਾਨੂੰ ਬਿਮਾਰੀਆਂ ਤੋਂ ਦੂਰ ਰੱਖਣਾ ਅਤੇ ਸਾਨੂੰ ਤਰੱਕੀ ਬਖਸ਼ਣਾ ਜੀ। ਜਿਹੜੀ ਤੁਸੀਂ ਦਸਾਂ ਨਹੁੰਆਂ ਦੀ ਕਮਾਈ ਦਾ ਉਪਦੇਸ਼ ਸਾਨੂੰ ਦਿੱਤਾ ਹੈ, ਅਸੀਂ ਉਹ ਕਿਰਤ ਕਮਾਈ ਕਰਕੇ ਹੀ ਪੂਰੀ ਮਿਹਨਤ ਕਰੀਏ ਅਤੇ ਸਾਰੀਆਂ ਚੀਜ਼ਾਂ ਨੂੰ ਮਿਹਨਤ ਨਾਲ ਕਮਾਈਏ ਜੀ। ਸੰਗਤ ਜੀ, ਇਸੇ ਤਰ੍ਹਾਂ ਹੀ ਇਸੇ ਵਿਧੀ ਨਾਲ ਹੀ ਤੁਸੀਂ ਵਾਹਿਗੁਰੂ ਜੀ ਤੋਂ ਮੰਗ ਕੇ ਆਪਣੀ ਝੋਲੀ ਨੂੰ ਭਰ ਲੈਣਾ ਹੈ ਜੀ। ਪਰ ਸੰਗਤ ਜੀ, ਜੇਕਰ ਤੁਸੀਂ ਆਪਣੇ ਦਿਲ ਵਿੱਚ ਪਾਪ ਜਾਂ ਈਰਖਾ ਰੱਖਦੇ ਹੋ ਤਾਂ ਵਾਹਿਗੁਰੂ ਜੀ ਤੁਹਾਨੂੰ ਕਦੇ ਵੀ ਆਪਣੀ ਸੰਗਤ ਵਿੱਚ ਪ੍ਰਵਾਨ ਨਹੀਂ ਕਰਨਗੇ ਜੀ। ਕਿਉਂਕਿ ਸੰਗਤ ਜੀ, ਆਪਣੇ ਵੱਡੇ ਵਡੇਰੇ ਵੀ ਇਹੀ ਕਹਿੰਦੇ ਹਨ ਕਿ ਵਾਹਿਗੁਰੂ ਜੀ ਦੇ ਘਰ ਵਿੱਚ, ਉਸ ਅਕਾਲ ਪੁਰਖ ਦੇ ਘਰ ਵਿੱਚ ਦੇਰ ਤਾਂ ਹੈ ਪਰ ਅੰਧੇਰ ਨਹੀਂ ਹੈ। ਇਹ ਉਹੀ ਵਿਧੀ ਹੈ ਸੰਗਤ ਜੀ ਕਿ ਸਾਨੂੰ ਸਭ ਕੁਝ ਇੱਕਦਮ ਨਹੀਂ ਮਿਲਦਾ। ਜੇਕਰ ਅਸੀਂ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਦੇ ਹਾਂ, ਉਹਨਾਂ ਤੇ ਭਰੋਸਾ ਰੱਖ ਕੇ ਅੱਗੇ ਚੱਲਦੇ ਹਾਂ, ਤਾਂ ਸਾਨੂੰ ਇੱਕ ਦਿਨ ਸਭ ਕੁਝ ਮਿਲ ਜਾਂਦਾ ਹੈ। ਪਰ ਜੇਕਰ ਸੰਗਤ ਜੀ ਇੱਕ ਦਿਨ ਅਸੀਂ ਬਾਣੀ ਪੜ੍ਹ ਕੇ, ਇੱਕ ਦਿਨ ਨਾਮ ਜਪ ਕਰਕੇ ਸਿਰਫ ਪਹਿਲੇ ਦਿਨ ਹੀ ਇਹ ਚੀਜ਼ਾਂ ਦੀ ਮੰਗ ਕਰਨ ਲੱਗ ਪੈਂਦੇ ਹਾਂ, ਤਾਂ ਵਾਹਿਗੁਰੂ ਜੀ ਦਿਲਾਂ ਦੀਆਂ ਜਾਣਦੇ ਹਨ। ਉਹ ਵੀ ਗੁਰਸਿੱਖਾਂ ਨੂੰ ਪਹਿਚਾਣ ਲੈਂਦੇ ਹਨ ਕਿ ਕੌਣ ਉਹਨਾਂ ਦਾ ਸੱਚਾ ਭਗਤ ਹੈ ਅਤੇ ਕੌਣ ਸਿਰਫ ਦੁਨਿਆਵੀ ਚੀਜ਼ਾਂ ਦੇ ਲਈ ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਕਈ ਸੰਗਤਾਂ ਕੀ ਕਰਦੀਆਂ ਹਨ, ਚਾਰ ਦਿਨ ਪਾਠ ਕਰਕੇ ਫਿਰ ਵਿੱਚ ਨਾਗਾ ਪਾ ਦਿੰਦੀਆਂ ਹਨ। ਪਰ ਸੰਗਤ ਜੀ, ਜੇਕਰ ਅੰਮ੍ਰਿਤ ਵੇਲੇ ਦੀ ਤੁਸੀਂ ਤਾਕਤ ਨੂੰ ਪਹਿਚਾਨਣਾ ਹੈ ਨਾ, ਤਾਂ ਤੁਹਾਨੂੰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਕੇਸ਼ੀ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਚਾਹੀਦਾ ਹੈ ਜਾਂ ਫਿਰ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਲਗਾਤਾਰ ਤਿੰਨ ਮਹੀਨੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ ਅਤੇ ਰੋਜ਼ ਸਿਮਰਨ ਕਰਦੇ ਹੋ, ਤਾਂ ਸੰਗਤ ਜੀ ਜੋ ਵੀ ਤੁਹਾਡੇ ਘਰ ਵਿੱਚ ਸੁੱਤੀਆਂ ਹੋਈਆਂ ਸ਼ਕਤੀਆਂ ਹੋਣਗੀਆਂ, ਉਹ ਸਾਰੀਆਂ ਜਾਗਣ ਲੱਗ ਜਾਣਗੀਆਂ। ਇਸੇ ਨਾਲ ਹੀ ਸੰਗਤ ਜੀ ਤੁਹਾਡੇ ਸਾਰੇ ਕੰਮ ਵੀ ਬਣਨ ਲੱਗ ਜਾਣਗੇ। ਤੁਹਾਨੂੰ ਆਪਣੇ ਮੂੰਹੋਂ ਕੁਝ ਵੀ ਵਾਹਿਗੁਰੂ ਜੀ ਤੋਂ ਮੰਗਣਾ ਨਹੀਂ ਪੈਣਾ ਜੀ। ਜੇਕਰ ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗ ਗਏ ਤਾਂ ਆਪਣੇ ਆਪ ਹੀ ਸਾਰੇ ਕੰਮ ਤੁਹਾਡੇ ਹੋਣ ਲੱਗ ਪੈਣਗੇ। ਜ਼ਿਆਦਾਤਰ ਸੰਗਤਾਂ ਵਾਹਿਗੁਰੂ ਜੀ ਨਾਲ ਇਸੇ ਕਰਕੇ ਹੀ ਸੰਗਤ ਜੀ ਜੁੜਦੀਆਂ ਹਨ ਤਾਂ ਕਿ ਸਾਨੂੰ ਦੁਨਿਆਵੀ ਚੀਜ਼ਾਂ ਪ੍ਰਾਪਤ ਹੋ ਸਕਣ। ਪਰ ਉਸ ਅਕਾਲ ਪੁਰਖ ਨੂੰ ਪਾਉਣ ਦਾ ਇੱਕੋ ਇੱਕ ਢੰਗ ਹੈ ਜੀ, ਇੱਕੋ ਇੱਕ ਵਿਧੀ ਹੈ ਕਿ ਤੁਸੀਂ ਰੋਜ਼ ਨਿਤਨੇਮ ਕਰੋ ਅਤੇ ਰੋਜ਼ ਵਾਹਿਗੁਰੂ ਜੀ ਦਾ ਸਿਮਰਨ ਕਰੋ। ਪਰ ਸੰਗਤ ਜੀ, ਅੰਮ੍ਰਿਤ ਵੇਲੇ ਉੱਠਣਾ ਬਹੁਤ ਚੰਗੀ ਗੱਲ ਹੈ। ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨੂੰ ਪੜ੍ਹਦੇ ਹਾਂ ਤਾਂ ਸਾਡੇ ਸਰੀਰ ਦੀਆਂ ਸੁੱਤੀਆਂ ਹੋਈਆਂ ਸ਼ਕਤੀਆਂ ਜਾਗ ਪੈਂਦੀਆਂ ਹਨ। ਜਿਹੜੇ ਸਾਡੇ ਸਰੀਰ ਦੇ ਪੰਜ ਤੱਤ ਹੁੰਦੇ ਹਨ, ਉਹਨਾਂ ਦੀ ਤਾਕਤ ਜਾਗ ਉੱਠਦੀ ਹੈ ਜੀ। ਹੋਰ ਕੋਈ ਅਜਿਹੀ ਵਿਧੀ ਨਹੀਂ ਹੈ ਜਿਸ ਨਾਲ ਉਸ ਤਾਕਤ ਨੂੰ ਜਗਾਇਆ ਜਾ ਸਕੇ। ਇਸ ਲਈ ਵਾਹਿਗੁਰੂ ਜੀ ਦਾ ਹੀ ਸਿਮਰਨ ਸਾਨੂੰ ਉਸ ਵਿਧੀ ਨਾਲ ਜੋੜ ਸਕਦਾ ਹੈ। ਇਸ ਕਰਕੇ ਸੰਗਤ ਜੀ, ਅੰਮ੍ਰਿਤ ਵੇਲੇ ਦੀ ਤਾਕਤ ਨੂੰ ਪਹਿਚਾਨਣ ਦੇ ਲਈ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਉਣੀ ਚਾਹੀਦੀ ਹੈ ਅਤੇ ਜਿਹੜੀ ਤੁਸੀਂ ਧਨ ਅਤੇ ਦੌਲਤ ਦੀ ਗੱਲ ਕਰਦੇ ਹੋ, ਇਹ ਸਭ ਕੁਝ ਬਿਨਾਂ ਮੰਗੇ ਹੀ ਤੁਹਾਨੂੰ ਮਿਲ ਜਾਵੇਗਾ। ਇਸੇ ਕਰਕੇ ਸੰਗਤ ਜੀ, ਅੰਮ੍ਰਿਤ ਵੇਲੇ ਉੱਠ ਕੇ ਰੋਜ਼ ਜਪਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ ਅਤੇ ਰੋਜ਼ ਬਾਣੀ ਪੜ੍ਹਿਆ ਕਰੋ ਅਤੇ ਗੁਰੂ ਸਿਮਰਨ ਕਰਿਆ ਕਰੋ ਜੀ। ਇਸੇ ਨਾਲ ਹੀ ਤੁਹਾਨੂੰ ਅੰਮ੍ਰਿਤ ਵੇਲੇ ਦੀ ਤਾਕਤ ਆਪਣੇ ਆਪ ਪਹਿਚਾਣ ਵਿੱਚ ਆਉਣ ਲੱਗ ਜਾਵੇਗੀ ਅਤੇ ਤੁਹਾਡੇ ਸਾਰੇ ਵਿਗੜੇ ਕੰਮ ਵੀ ਬਣਨ ਲੱਗ ਪੈਣਗੇ ਜੀ। ਸੰਗਤ ਜੀ, ਇਸੇ ਨਾਲ ਹੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।